ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਵਲੇ ਦਾ ਅਚਾਰ ਤੇ ਆਵਲੇ ਦਾ ਸੀਜ਼ਨ ਆ ਹੁਣ, ਤੇ ਜ਼ਰੂਰ ਬਣਾਇਆ ਕਰੋ, ਕੁਛ ਨਾ ਕੁਛ ਬਣਾ ਕੇ ਆਵਲੇ ਦਾ ਖਾਇਆ ਕਰੋ। ਤੇ ਪਹਿਲਾਂ ਆਪਾਂ ਨੇ ਆਵਲੇ ਦਾ ਅਚਾਰ ਬਣਾਇਆ ਸੀ ਸਟੀਮ ਦੇ ਨਾਲ, ਸਟੀਮ ਕਰਕੇ, ਤੇ ਹੁਣ ਆਪਾਂ ਉਬਾਲ ਕੇ ਬਣਾਵਾਂਗੇ। ਤੇ ਤੁਸੀਂ ਵੀ ਬਣਾਉਂਦੇ ਹੋਵੋਗੇ ਤੇ ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਆ। ਚਲੋ ਆਪਾਂ ਹੁਣ ਉਬਾਲ ਕੇ ਅਚਾਰ ਬਣਾ ਕੇ ਦੇਖਦੇ ਹਾਂ। ਆ ਲਓ ਜੀ, ਮੈਂ ਨਾ ਪਾਣੀ ਉਬਲਣਾ ਧਰ ਦਿੱਤਾ ਸੀਗਾ, ਪਾਣੀ ਆਪਣਾ ਗਰਮ ਹੋ ਗਿਆ ਤੇ ਮੈਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾਉਣੀ ਆ। ਆ ਲਓ, ਆਪਾਂ ਨਾ ਪਾਣੀ ਦੇ ਵਿੱਚ ਇੰਨਾ ਕੁ ਨਮਕ ਪਾ ਦਿੰਨੇ ਆ। ਦੇਖੋ, ਥੋੜਾ ਜਿਹਾ ਨਾ ਨਮਕ ਪਾ ਦਿੰਨੇ ਪਾਣੀ ਵਿੱਚ ਤੇ ਥੋੜੀ ਜਿਹੀ ਪਾਉਣੀ ਆ ਹਲਦੀ। ਹਲਦੀ ਦੇ ਨਾਲ ਕਲਰ ਜਿਹੜਾ ਆਵਲੇ ਦਾ ਬਹੁਤ ਸੋਹਣਾ ਹੋ ਜਾਂਦਾ। ਇੰਨੀ ਕੁ ਆਪਾਂ ਹਲਦੀ ਪਾ ਰਹੇ ਹਾਂ, ਆ ਦੇਖੋ। ਤੇ ਹੁਣ ਆਪਾਂ ਨੇ ਇਹਦੇ ਵਿੱਚ ਸਾਰੇ ਆਵਲੇ ਆਹ ਜਿਹੜੇ ਆਪਣੇ ਕੋਲ ਕਿਲੋ ਆਵਲਾ ਲਿਆ ਸੀ ਆਪਾਂ ਨੇ, ਇਹ ਪਾ ਦਾਂਗੇ ਵਿੱਚ। ਇਹਨਾਂ ਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਮੈਂ ਨਾ ਸੁਕਾ ਲਿਆ ਸੀਗਾ ਤੇ ਫਿਰ ਆਪਾਂ ਹੁਣ ਇਹਨੂੰ ਉਬਾਲਦੇ ਹਾਂ। ਗਰਮ ਪਾਣੀ ਹੋ ਗਿਆ, ਥੋੜੀ ਦੇਰ ਆਪਾਂ ਪੰਜ ਮਿੰਟ 'ਚ ਉਬਲ ਜਾਣੇ ਆਪਣੇ। ਜਦੋਂ ਵੀ ਤਰੇੜਾਂ ਜਿਹੀਆਂ ਫਟਣ ਲੱਗੀਆਂ, ਆਪਾਂ ਜਦ ਇਹਨਾਂ ਨੂੰ ਕੱਢ ਲੈਣਾ। ਆ ਲਓ, ਆਪਾਂ ਨਾ ਹੁਣ ਇਹਨੂੰ ਢੱਕਣ ਲਾ ਦਿੰਨੇ ਆ। ਆ ਲਓ ਜੀ, ਆਪਾਂ ਪੰਜ ਮਿੰਟ ਤੱਕ ਦੇਖਦੇ, ਵਿੱਚ ਇੱਕ ਅੱਧੀ ਵਾਰੀ ਆਪਾਂ ਹਿਲਾ ਦਾਂਗੇ, ਚੈੱਕ ਕਰ ਲਾਂਗੇ। ਆ ਲਓ ਜੀ, ਇੱਧਰ ਆਪਾਂ ਨੇ ਨਾ ਇੰਨੇ ਕੁ ਮਸਾਲੇ ਲਏ ਇਹਦੇ ਵਾਸਤੇ, ਤੇ ਕਾਲੀ ਮਿਰਚ, ਮੇਥੇ, ਸੌਂਫ ਤੇ ਰਾਈ, ਅਜਮੈਣ, ਜੀਰਾ ਤੇ ਸਾਬਤ ਧਨੀਆ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ ਇਹਦੇ ਵਿੱਚ, ਹੈ ਨਾ। ਤੇ ਚਮਚਾ ਕੁ ਆਪਾਂ ਲਈਏ ਕਲੌਂਜੀ ਦਾ। ਆ ਲਓ, ਚਮਚਾ ਕਲੌਂਜੀ ਦਾ। ਇਹਨੂੰ ਨਹੀਂ ਆਪਾਂ ਪੀਸਣਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲਾਂਗੇ ਤੇ ਕਲੌਂਜੀ ਆਪਾਂ ਸਾਬਤੀ ਪਾਵਾਂਗੇ ਤੇ ਇਹਨਾਂ ਨੂੰ ਪੀਸ ਕੇ ਫਿਰ ਆਪਾਂ ਤੜਕਾ ਲਾਵਾਂਗੇ। ਆ ਲਓ ਜੀ, ਆਪਣੇ ਔਲੇ ਸਾਰੇ ਉਬਲ ਗਏ ਨੇ, ਆਪਾਂ ਨੇ ਹੁਣ ਇਹਨੂੰ ਕੱਢ ਲੈਣਾ ਇਦਾਂ। ਇਹਦੇ ਵਿੱਚ ਜਦੋਂ ਵੀ ਇਦਾਂ ਤਰੇੜਾਂ ਜਿਹੀਆਂ ਫਟ ਜਾਣ, ਇਸ ਤਰ੍ਹਾਂ ਹੋਣਾ, ਆ ਦੇਖੋ ਤਰੇੜ ਫਟ ਗਈ ਹੈ, ਗਰਮ ਤਰੇੜ ਫਟ ਗਈ ਤੇ ਉਦੋਂ ਹੀ ਆਪਾਂ ਨੇ ਇਹਨੂੰ ਕੱਢ ਲੈਣਾ। ਪਾਣੀ ਚ ਨਾ ਇਹਦਾ ਕਲਰ ਵੀ ਬੜਾ ਸੋਹਣਾ ਪੀਲਾ ਪੀਲਾ ਹੋ ਗਿਆ। ਤੇ ਆਹ ਸੀ ਸਾਰੇ ਆਪਾਂ ਨੇ ਕੱਢ ਲਏ। ਤੇ ਇਹ ਪੰਜ ਕੇ ਮਿੰਟ ਮੈਂ ਉਬਲਦੇ ਪਾਣੀ ਦੇ ਵਿੱਚ, ਪਾਣੀ ਉਬਲਦਾ ਸੀ, ਪੰਜ ਕੁ ਮਿੰਟ ਰੱਖਿਆ, ਜ਼ਿਆਦਾ ਚਿਰ ਨਹੀਂ ਰੱਖੇ ਹੈਗੇ। ਦੋ ਤਰੀਕੇ ਨਾਲ ਅਚਾਰ ਬਣਦਾ, ਇੱਕ ਇਸ ਤਰ੍ਹਾਂ, ਇੱਕ ਸਟੀਮ ਕੁੱਕ ਦੇ ਨਾਲ। ਆਪਾਂ ਨੇ ਸਟੀਮ ਕੁੱਕ ਨਾਲ ਅੱਗੇ ਬਣਾ ਲਿਆ ਸੀ ਤੇ ਹੁਣ ਆਪਾਂ ਇਦਾਂ ਬਣਾਵਾਂਗੇ। ਤੇ ਹੁਣ ਮੈਂ ਨਾ ਇਹਨਾਂ ਨੂੰ ਠੰਡੇ ਕਰਕੇ ਫੇਰ ਆਪਾਂ ਇਹਦੀਆਂ ਕੱਲੀ ਕੱਲੀਆਂ ਫਾੜੀਆਂ ਕਰ ਲੈਣੀਆਂ ਨੇ।
ਆ ਲਓ ਜੀ, ਆਪਾਂ ਨੇ ਸਾਰੇ ਆਂਵਲੇ ਖੋਲ੍ਹ ਲਏ ਨੇ, ਕੱਲੀਆਂ ਕੱਲੀਆਂ ਇਦਾਂ ਫਾੜੀਆਂ ਕਰ ਲਈਆਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਸਾਰੀਆਂ ਫਾੜੀਆਂ ਕੱਲੀਆਂ ਕੱਲੀਆਂ ਇਦਾਂ ਕਰ ਲੈਣੀਆਂ ਨੇ ਤੁਸੀਂ, ਹੈ ਨਾ। ਆਹ ਸੀਗੀਆਂ ਸਾਰੀਆਂ ਕੱਲੀਆਂ ਕੱਲੀਆਂ ਕਰਕੇ, ਤੇ ਇਹ ਫੇਰ ਨਾ ਵਿੱਚੋਂ ਕਈ ਵਾਰ ਇੱਥੋਂ ਗਿੱਲੀਆਂ ਰਹਿ ਜਾਂਦੇ ਗਿੱਲੇ ਗਿੱਲਾ, ਉਹ ਕੱਪੜੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਇਦਾਂ ਕਰਕੇ ਨਾ ਇਹਨਾਂ ਨੂੰ ਪੋਲਾ ਪੋਲਾ ਸੁਕਾ ਲੈਣਾ। ਜਿਹੜੇ ਵਿੱਚੋਂ ਰਹਿ ਜਾਂਦੇ, ਉੱਪਰੋਂ ਤਾਂ ਸੁੱਕ ਜਾਂਦੇ ਆ ਤੇ ਵਿੱਚੋਂ ਕਈ ਵਾਰ ਫਾੜੀਆਂ ਨਾ ਉਹ ਗਿੱਲੀਆਂ ਰਹਿ ਜਾਂਦੀਆਂ ਨੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਪੂੰਝ ਲੈਣਾ ਇਹਨਾਂ ਨੂੰ, ਤਾਂ ਕਿ ਇਹ ਜਿਹੜੇ ਗਿੱਲਾਪਨ ਜਿਹਾ ਇਹਨਾਂ ਦਾ ਸੁੱਕ ਜਾਵੇ। ਆਹ ਦੇਖੋ, ਸਾਰਾ ਇਦਾਂ ਕਰ ਲੈਣਾ ਤੁਸੀਂ ਤੇ ਉਹਦੇ ਨਾਲ ਸੁਕਾ ਲੈਣੀ ਆ। ਆਹ ਦੇਖੋ, ਗਿੜਕਾਂ ਆਪਾਂ ਨੇ ਅਲੱਗ ਕਰਤੀਆਂ ਤੇ ਇਹ ਆਪਾਂ ਨੇ ਸਾਰੇ ਆਂਵਲੇ ਖੋਲ੍ਹ ਲਏ ਨੇ। ਤੇ ਵੀਡੀਓ ਲੰਬੀ ਬਣ ਜਾਂਦੀ ਹੈ, ਨਹੀਂ ਤਾਂ ਮੈਂ ਤੁਹਾਡੇ ਸਾਹਮਣੇ ਕਰਨੇ ਸੀ ਤੇ ਫਿਰ ਬੈਠੀ ਬੈਠੀ ਨੇ ਮੈਂ ਕਰ ਦਿੱਤੇ। ਤੇ ਹੁਣ ਹੋ ਗਏ ਸੁੱਕੇ, ਤੇ ਇਸ ਤੋਂ ਬਾਅਦ ਆਪਾਂ ਹੁਣ ਤਿਆਰ ਕਰਦੇ ਹਾਂ ਮਸਾਲਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਹਿੰਗ ਪਾ ਦੇਣੀ ਆ। ਆਹ ਦੇਖੋ, ਮੈਂ ਹਿੰਗ ਪਾਉਣੀ ਆ। ਮੈਂ ਤੇਲ ਸਰ੍ਹੋਂ ਦਾ ਤੇਲ ਪਾ ਲਿਆ ਸੀਗਾ, ਸੌ ਗ੍ਰਾਮ ਤੇਲ ਪਾਇਆ, ਕਿਲੋ ਆਂਵਲੇ ਸੀ ਆਪਣੇ, ਸੌ ਗ੍ਰਾਮ ਤੇਲ ਪਾ ਦਿੱਤਾ ਮੈਂ। ਤੇ ਨਾਲ ਆਪਾਂ ਨੇ ਪਾ ਦੇਣੀ ਆ ਕਲੌਂਜੀ। ਆਹ ਦੇਖੋ, ਕਲੌਂਜੀ ਪਾਤੀ ਤੇ ਇਹ ਆਪਾਂ ਨੇ ਮਸਾਲੇ ਸਾਰੇ ਪੀਸ ਲਏ ਨੇ। ਇਹ ਕਿਲੋ ਔਲਿਆਂ ਦੇ ਵਿੱਚ ਆਪਾਂ ਨੇ ਚਮਚਾ ਚਮਚਾ ਮਸਾਲਿਆਂ ਦਾ ਲਿਆ ਸਾਰਿਆਂ ਦਾ, ਜਿਹੜੇ ਤੁਹਾਨੂੰ ਦਿਖਾਏ ਸੀ, ਚਮਚਾ ਚਮਚਾ ਹੀ ਪਾਇਆ। ਤੇ ਨਾਲੇ ਆਪਾਂ ਥੋੜੀ ਜਿਹੀ ਹਲਦੀ ਪਾ ਦੇਣੀ ਆ ਹੁਣ। ਆ ਲਓ, ਇੰਨੀ ਕੁ ਹਲਦੀ ਪਾ ਲੈਣੀ ਆ, ਇਹਦੇ ਨਾਲ ਰੰਗ ਵਧੀਆ ਆ ਜਾਊਗਾ। ਤੇ ਨਾਲ ਆਪਾਂ ਨੇ ਚਮਚਾ ਕੁ ਵੱਡਾ ਇਦਾਂ ਭਰ ਕੇ ਨਮਕ ਦਾ ਪਾਉਣਾ, ਕੁਛ ਆਪਾਂ ਨੇ ਪਹਿਲਾਂ ਵੀ ਪਾਇਆ ਸੀਗਾ। ਤੇ ਨਾਲ ਹੀ ਆਪਾਂ ਦੇਗੀ ਮਿਰਚ ਪਾਵਾਂਗੇ ਥੋੜੀ ਜਿਹੀ, ਇਹਦੇ ਨਾਲ ਕਲਰ ਠੀਕ ਵਧੀਆ ਹੋ ਜਾਂਦਾ। ਤੇ ਆਹ ਲਓ, ਪਾ ਲਿਆ ਆਪਾਂ ਨੇ। ਹੁਣ ਆਪਾਂ ਨੇ ਸਾਰੇ ਇਹ ਜਿਹੜੇ ਆਂਵਲੇ ਨੇ ਆਪਣੇ ਇਹਦੇ ਵਿੱਚ ਪਾ ਦੇਣੇ ਆ। ਆਹ ਦੇਖੋ, ਥੋੜੀ ਦੇਰ ਆਪਾਂ ਸਿਮ ਤੇ ਸੇਕ ਲਵਾਵਾਂਗੇ ਤਾਂ ਕਿ ਆਪਣੇ ਮਸਾਲੇ ਸਾਰੇ ਪੱਕ ਜਾਣ। ਮੈਂ ਤੇਲ ਜ਼ਿਆਦਾ ਨਹੀਂ ਵਰਤਦੀ ਹੈਗੀ। ਤੁਸੀਂ ਮੈਂ ਅੰਬ ਦਾ ਅਚਾਰ ਪਾਵਾਂ, ਆਂਵਲੇ ਦਾ ਪਾਵਾਂ, ਕੋਈ ਵੀ ਤੇਲ ਵਾਲਾ ਅਚਾਰ ਪਾਵਾਂ, ਮੈਂ ਨਾ ਬਹੁਤ ਘੱਟ ਤੇਲ ਪਾਉਂਦੀ ਹਾਂ। ਤੁਸੀਂ ਆਪਣੇ ਹਿਸਾਬ ਦੇ ਨਾਲ ਤੇਲ ਪਾਇਓ। ਤੇ ਕਈ ਜ਼ਿਆਦਾ ਤੇਲ ਪਸੰਦ ਕਰਦੇ ਆ, ਕਈ ਘੱਟ। ਮੈਂ ਸੁੱਕਾ ਹੀ ਅਚਾਰ ਪਾਉਂਦੀ ਹਾਂ, ਜ਼ਿਆਦਾ ਜ਼ਿਆਦਾ ਤੇਲ ਨਹੀਂ ਪਾਉਂਦੀ। ਮੈਨੂੰ ਹਲਦੀ ਘੱਟ ਲੱਗਦੀ, ਆਪਾਂ ਥੋੜ੍ਹੀ ਜਿਹੀ ਹਲਦੀ ਹੋਰ ਪਾਵਾਂਗੇ। ਆਹ ਦੇਖੋ, ਇੰਨੀ ਕੁ ਆਪਾਂ ਹਲਦੀ ਹੋਰ ਪਾਵਾਂਗੇ। ਜਿਹੜਾ ਆਪਾਂ ਗਿੜਕਾਂ ਦੇ ਸਮੇਤ ਅਚਾਰ ਬਣਾਉਂਦੇ ਆ ਨਾ, ਉਹ ਕਈ ਵਾਰ ਉਹਨੂੰ ਉੱਲੀ ਲੱਗਣ ਦਾ ਡਰ ਜਿਹਾ ਹੋ ਜਾਂਦਾ, ਪਰ ਇਹ ਜਿਹੜਾ ਅਚਾਰ ਆਪਾਂ ਬਣਾਉਂਦੇ ਇਹਨੂੰ ਉੱਲੀ ਨਹੀਂ ਲੱਗਦੀ, ਜਿੰਨਾ ਚਿਰ ਤੁਸੀਂ ਮਰਜ਼ੀ ਰੱਖ ਲਵੋ। ਤੇ ਇਹ ਵਧੀਆ ਬਣਦਾ ਇਦਾਂ ਅਚਾਰ।
ਮਸਾਲੇ ਆਪਣੇ ਭੁੱਜ ਗਏ ਨੇ, ਅਚਾਰ ਆਪਣਾ ਤਲਿਆ ਗਿਆ ਵਿੱਚ ਥੋੜਾ ਜਿਹਾ, ਹਲਕਾ ਜਿਹਾ, ਜ਼ਿਆਦਾ ਨਹੀਂ ਆਪਾਂ ਨੇ ਭੁੰਨਣਾ ਇਹ, ਸਿਰਫ ਆਪਾਂ ਮਸਾਲਿਆਂ ਨੂੰ ਇਹ ਪਕਾਉਣਾ ਸੀਗਾ। ਸਰੋਂ ਦੇ ਤੇਲ 'ਚ ਬਣਾਇਓ ਤੁਸੀਂ, ਮੈਂ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਿਆ ਸੀਗਾ। ਤੇ ਹੁਣ ਆਪਾਂ ਨੇ ਨਾ ਖਰਾਬ ਹੋਣ ਵਾਸਤੇ ਇੱਕ ਚੀਜ਼ ਪਾਉਣੀ ਹੈ ਇਹਦੇ ਵਿੱਚ। ਆ ਦੇਖੋ, ਆਪਾਂ ਪਾ ਰਹੇ ਹਾਂ ਵਾਈਟ ਸਿਰਕਾ। ਇਹਦੇ ਨਾਲ ਖਰਾਬ ਨਹੀਂ ਹੁੰਦਾ ਅਚਾਰ, ਜ਼ਰੂਰ ਪਾਇਓ ਤੁਸੀਂ ਜੇ ਰੱਖਣਾ ਤੁਸੀਂ ਜ਼ਿਆਦਾ ਚਿਰ ਅਚਾਰ। ਜੇ ਥੋੜਾ ਚਿਰ ਵਾਸਤੇ ਇੱਕ ਵਾਰ ਖਾ ਲੈਣਾ ਫਿਰ ਬੇਸ਼ੱਕ ਨਾ ਪਾਇਓ, ਜੇ ਤੁਸੀਂ ਰੱਖਣਾ ਫਿਰ ਤੁਸੀਂ ਥੋੜਾ ਜਿਹਾ ਦੋ ਤਿੰਨ ਚਮਚੇ ਸਿਰਕੇ ਦੇ ਪਾ ਦਿਓ। ਵਾਈਟ ਸਿਰਕਾ ਵਾਈਟ ਪਾ ਦਿਓ, ਜੇ ਦੂਸਰਾ ਬਰਾਊਨ ਜਿਹਾ ਹੁੰਦਾ ਇੱਕ ਆਪਣਾ ਉਹ ਆ, ਉਹ ਪਾ ਦਿਓ, ਜਿਹੜਾ ਤੁਸੀਂ ਮਰਜ਼ੀ ਪਾ ਸਕਦੇ ਹੋ, ਤੇ ਜ਼ਰੂਰੀ ਨਹੀਂ ਵਾਈਟ ਹੀ ਪਾਉਣਾ। ਇਹਦੇ ਨਾਲ ਸਿਰਫ ਆਪਣਾ ਇਹ ਹੋ ਜਾਂਦਾ ਵੀ ਅਚਾਰ ਖਰਾਬ ਨਹੀਂ ਹੁੰਦਾ। ਆ ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਕਰ ਦਿੰਦੇ ਹਾਂ ਹੁਣ ਗੈਸ ਬੰਦ। ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ। ਤੇ ਤੁਸੀਂ ਇਹਨੂੰ ਠੰਡਾ ਕਰਕੇ ਇਸ ਤਰ੍ਹਾਂ ਦੇ ਕੱਚ ਦੇ ਸੁਕਾ ਕੇ, ਬਿਲਕੁਲ ਡੱਬੇ ਨੂੰ ਸੁਕਾ ਕੇ ਕੱਚ ਦੇ ਵਿੱਚ ਨੂੰ ਕੱਚ ਦੇ ਭਾਂਡੇ ਵਿੱਚ ਪਾਉਣਾ। ਕਈ ਵਾਰ ਆਪਣੇ ਘਰ ਕੋਈ ਡੱਬਾ ਪਿਆ ਹੁੰਦਾ ਨਾ, ਉਹਦੇ ਵਿੱਚ ਕੱਚ ਦੇ 'ਚ ਪਾ ਲਿਓ ਤੇ ਠੰਡਾ ਕਰਕੇ ਪਾਇਓ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਜ਼ਰੂਰ ਬਣਾ ਕੇ ਦੇਖਿਓ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।